ਮੈਂ ਬਹੁਤ ਬੇਫ਼ਿਕਰ ਰਹਿਣ ਵਾਲੀ ਕੁੜੀ ਸੀ, ਜੋ ਬਿਨਾਂ ਕਿਸੇ ਨੂੰ ਹਸਾਏ ਨਹੀਂ ਰਹਿ ਸਕਦੀ ਸੀ। ਲਾਈਫ ਸੈੱਟ ਕਰਨ ਦੀ ਚਿੰਤਾ ਕਿਸ ਨੂੰ ਨਹੀਂ ਹੁੰਦੀ, ਮੈਨੂੰ ਵੀ ਸੀ, ਪਰ ਮੈਂ ਸਭ ਰੱਬ ਤੇ ਛੱਡ ਦਿੱਤਾ ਸੀ। ਇੱਕ ਮੁੰਡਾ ਸੀ ਕੈਨੇਡਾ ਤੋਂ ਜੋ ਮੇਰੀ ਜ਼ਿੰਦਗੀ ਵਿੱਚ ਆਇਆ। ਮੇਰੇ ਕਿਸੇ ਆਪਣੇ ਨੇ ਉਸ ਨਾਲ ਗੱਲ ਕਰਵਾਈ ਸੀ। ਉਸਦਾ ਨਾਮ ਅਜੀਤ ਸੀ। ਹੌਲੀ-ਹੌਲੀ ਅਸੀਂ ਇੱਕ ਦੂਸਰੇ ਨਾਲ ਗੱਲ ਕਰਨ ਲੱਗ ਪਏ। ਹਰ ਰੋਜ਼ ਅਜੀਤ ਦਾ ਖੁਦ ਹੀ ਫੋਨ ਆਂਦਾ। ਇੱਕ ਸਾਲ ਇੱਦਾਂ ਹੀ ਲੰਘ ਗਿਆ। ਇੱਕ ਦਿਨ ਮੈਨੂੰ ਅਜੀਤ ਨੇ ਕਿਹਾ ਕਿ ਮੇਰੀ ਭੈਣ ਦਾ ਵਿਆਹ ਹੈ, ਮੈਂ ਇੰਡੀਆ ਆ ਰਿਹਾ ਹਾਂ, ਅਸੀਂ ਦੋਨੇ ਜਲਦੀ ਹੀ ਮਿਲਾਂਗੇ। ਮੈਂ ਬਹੁਤ ਖੁਸ਼ ਸੀ ਕਿ ਅਸੀਂ ਪੱਕਾ ਮਿਲਾਂਗੇ। ਅਜੀਤ ਇੰਡੀਆ ਆ ਗਿਆ, ਪਰ ਉਸਨੇ ਮੈਨੂੰ ਨਹੀਂ ਦੱਸਿਆ। ਜੋ ਤਰੀਕ ਅਸੀਂ ਰੱਖੀ ਸੀ ਮਿਲਣ ਦੇ ਲਈ, ਉਹ ਵੀ ਲੰਘ ਗਈ। ਮੈਂ ਸੋਚਦੀ ਸੀ ਕਿ ਭੈਣ ਦਾ ਵਿਆਹ ਹੈ, ਉਹ ਵਿਆਹ ਵਿੱਚ ਬਿਜ਼ੀ ਹੋਵੇਗਾ। ਪਰ ਅਜੀਤ ਇੰਡੀਆ ਦੋ ਮਹੀਨੇ ਲਾ ਕੇ ਮੈਨੂੰ ਬਿਨਾਂ ਮਿਲੇ ਵਾਪਿਸ ਚੱਲ ਗਿਆ। ਮੈਂ ਅਜੀਤ ਨਾਲ ਫੋਨ ਤੇ ਗੱਲ ਕਰਨੀ ਬੰਦ ਕਰ ਦਿੱਤੀ। ਦੁੱਖ ਤਾਂ ਬਹੁਤ ਹੋਇਆ ਸੀ। ਉਹਨਾਂ ਦੇ ਨਾਲ ਨਜ਼ਰ ਮਿਲਾਉਣੀ ਔਖੀ ਲੱਗਦੀ ਪਈ ਸੀ, ਜਿਨ੍ਹਾਂ ਨੂੰ ਪਤਾ ਸੀ ਕਿ ਅਸੀਂ ਗੱਲ ਕਰਦੇ ਹਾਂ। ਪੰਜ ਮਹੀਨੇ ਨਿਕਲ ਗਏ। ਮੈਂ ਇਹਨਾਂ ਪੰਜਾਂ ਮਹੀਨਿਆਂ ਵਿੱਚ ਹਰ ਰੋਜ਼ ਫੋਨ ਚੈੱਕ ਕਰਦੀ ਸੀ, ਕਿਉਂਕਿ ਮੇਰੀ ਆਦਤ ਬਣ ਗਈ ਸੀ ਅਜੀਤ ਦੇ ਨਾਲ ਗੱਲ ਕਰਨ ਦੀ। ਇੱਕ ਦਿਨ ਮੈਨੂੰ ਅਜੀਤ ਦਾ ਫੋਨ ਆਇਆ। ਮੈਂ ਫੋਨ ਚੱਕ ਲਿਆ ਅਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ, ਮੈਂ ਤਾਂ ਤੈਨੂੰ ਫੋਨ ਵੀ ਨਹੀਂ ਕਰ ਸਕਿਆ, ਹਿੰਮਤ ਨਹੀਂ ਸੀ ਤੇਰੇ ਸਵਾਲਾਂ ਦਾ ਜਵਾਬ ਦੇਣ ਦੀ, ਬਹੁਤ ਸ਼ਰਮਿੰਦਾ ਸੀ ਅਤੇ ਮੈਂ ਮਾਫ਼ ਕਰ ਦਿੱਤਾ। ਅਜੀਤ ਮੈਨੂੰ ਕਹਿਣ ਲੱਗਾ ਕਿ ਹੁਣ ਮੈਂ ਤੇਰੇ ਨਾਲ ਘਰ ਵਸਾਉਣਾ ਹੈ, ਤੇਰੇ ਨਾਲ ਵਿਆਹ ਕਰਵਾਉਣਾ ਹੈ। ਮੈਨੂੰ ਤਾਂ ਵਿਸ਼ਵਾਸ ਨਹੀਂ ਹੋਇਆ, ਪਰ ਮੈਂ ਗੱਲ ਕਰਦੀ ਸੀ ਅਜੀਤ ਨਾਲ। ਅਜੀਤ ਨੇ ਮੈਨੂੰ ਕਿਹਾ ਕਿ ਮੈਂ ਆਪਣੇ ਘਰ ਮੰਮੀ ਦੇ ਨਾਲ ਗੱਲ ਕਰ ਲਈ ਹੈ ਆਪਣੇ ਦੋਵਾਂ ਦੇ ਬਾਰੇ। ਅਜੀਤ ਨੂੰ ਪਤਾ ਸੀ ਕਿ ਸਾਡੀ ਕਾਸਟ ਇੱਕ ਨਹੀਂ ਹੈ। ਉਸਨੇ ਆਪਣੀ ਮੰਮੀ ਨੂੰ ਵੀ ਦੱਸਿਆ ਸੀ ਮੇਰੀ ਕਾਸਟ ਦੇ ਬਾਰੇ। ਸਭ ਕੁਝ ਠੀਕ ਸੀ। ਅਜੀਤ ਨੇ ਜਦੋਂ ਜਦੋਂ ਵੀ ਦੁਖੀ ਹੋਣਾ ਤਾਂ ਮੈਨੂੰ ਫੋਨ ਕਰਨਾ। ਮੈਨੂੰ ਕਹਿੰਦਾ ਸੀ, ਮੈਂ ਡਿਪਰੈਸ਼ਨ ਤੋਂ ਦੂਰ ਹੋਇਆ ਜਦੋਂ ਦੀ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਹੈ। ਤੇਰਾ ਖੁਸ਼ ਰਹਿਣਾ ਮੈਨੂੰ ਬਹੁਤ ਪਸੰਦ ਹੈ। ਤੇਰੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਦੋਂ ਤੇਰੇ ਨਾਲ ਗੱਲ ਕਰਾਂ। ਮੈਨੂੰ ਵੀ ਅਜੀਤ ਦੀ ਆਦਤ ਪੈ ਗਈ ਸੀ। ਅਜੀਤ ਨੂੰ ਮਿਲੀ ਕਦੀ ਵੀ ਨਹੀਂ ਸੀ, ਪਰ ਪਿਆਰ ਹੋ ਗਿਆ ਸੀ। ਇਹ ਸਾਲ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਕੇ ਕੱਢ ਦਿੱਤੇ।
ਸਾਡੇ ਘਰ ਮੇਰੀ ਮੰਮੀ ਅਤੇ ਭੈਣ ਨੂੰ ਵੀ ਪਤਾ ਸੀ। ਹੌਲੀ-ਹੌਲੀ ਅਜੀਤ ਬਹੁਤ ਬਿਜ਼ੀ ਰਹਿਣ ਲੱਗ ਪਿਆ। ਕਿੰਨੇ-ਕਿੰਨੇ ਦਿਨ ਸਾਡੀ ਗੱਲ ਨਹੀਂ ਹੋਣੀ, ਪਰ ਜਦੋਂ ਗੱਲ ਹੁੰਦੀ ਤਾਂ ਅਜੀਤ ਮੈਨੂੰ ਸਮਝਾ ਦਿੰਦਾ ਸੀ, ਮੈਂ ਮੰਨ ਲੈਂਦੀ ਸੀ। ਅਜੀਤ ਦਾ ਫੋਨ ਬਿਜ਼ੀ ਆਉਂਦਾ। ਜਦੋਂ ਮੈਂ ਉਸਨੂੰ ਪੁੱਛਣਾ ਤਾਂ ਅਜੀਤ ਨੇ ਕਹਿਣਾ, ਘਰ ਗੱਲ ਕਰ ਰਿਹਾ ਸੀ, ਮੰਮੀ ਦਾ ਫੋਨ ਸੀ। ਮੈਂ ਕਦੀ ਕੋਈ ਸਵਾਲ ਨਹੀਂ ਕਰਨਾ, ਮੰਨ ਲੈਣਾ ਜਿੱਦਾਂ ਅਜੀਤ ਨੇ ਕਹਿਣਾ। ਅਜੀਤ ਦਾ ਗੁਰੂ ਘਰ ਜਾਣਾ, ਵੀਡੀਓ ਕਾਲ ਕਰਕੇ ਬਾਬਾ ਜੀ ਦੇ ਦਰਸ਼ਨ ਕਰਵਾਉਣੇ ਮੈਨੂੰ ਬਹੁਤ ਚੰਗਾ ਲੱਗਦਾ ਸੀ। ਇੱਕ ਦਿਨ ਪੂਰੇ ਰੋਮਾਂਟਿਕ ਮੂਡ ਵਿੱਚ ਮੈਨੂੰ ਅਜੀਤ ਨੇ ਕਿਹਾ, ਮੈਂ ਇੰਡੀਆ ਆ ਰਿਹਾ ਹਾਂ, ਮਿਲਣ ਦੀ ਤਿਆਰੀ ਕਰ ਲੈ। ਮੈਂ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅਜੀਤ ਨੇ ਮੈਨੂੰ ਮਿਲਣ ਦੀ ਜਗ੍ਹਾ ਵੀ ਪੁੱਛੀ। ਮੈਂ ਕਿਹਾ, ਅਸੀਂ ਸਭ ਤੋਂ ਪਹਿਲਾਂ ਗੁਰਦੁਆਰੇ ਜਾਵਾਂਗੇ ਅਤੇ ਫਿਰ ਕਿਤੇ ਬੈਠ ਕੇ ਕੁਝ ਖਾ ਪੀ ਲਵਾਂਗੇ। ਮੈਂ ਉਸਨੂੰ ਕਿਹਾ ਕਿ ਮੈਂ ਆਪਣੀ ਸਹੇਲੀ ਨਾਲ ਆਵਾਂਗੀ। ਉਹ ਮੈਨੂੰ ਕਹਿੰਦਾ, ਮੈਂ ਕਿਸੇ ਦੇ ਸਾਹਮਣੇ ਨਹੀਂ ਮਿਲਣਾ। ਜੇਕਰ ਤੇਰੀ ਕੋਈ ਸਹੇਲੀ ਆਈ ਤਾਂ ਮੈਂ ਵਾਪਿਸ ਚੱਲ ਜਾਵਾਂਗਾ ਤੈਨੂੰ ਦੂਰ ਤੋਂ ਦੇਖ ਕੇ। ਅਤੇ ਉਸਨੇ ਜਿੱਦਾਂ ਕਿਹਾ ਮੈਂ ਮੰਨ ਲਿਆ। ਉਸਦੇ ਆਉਣ ਤੋਂ ਪਹਿਲਾਂ ਹੀ ਉਸਨੇ ਮੇਰੇ ਨਾਲ ਵੀਹ ਦਿਨ ਗੱਲ ਨਾ ਕੀਤੀ। ਮੈਨੂੰ ਕੁਝ ਪਤਾ ਨਹੀਂ ਉਹ ਕਿੱਥੇ ਹੈ। ਮੈਂ ਉਸਨੂੰ ਫੋਨ ਜਾਂ ਮੈਸੇਜ ਕਰਦੀ ਰਹਿੰਦੀ। ਇੱਥੋਂ ਤੱਕ ਕਿ ਮੈਨੂੰ ਉਸਦਾ ਘਰ ਵੀ ਨਹੀਂ ਪਤਾ ਸੀ। ਫਿਰ ਵੀ ਮੈਂ ਉਸਦੇ ਸ਼ਹਿਰ ਜਾ ਕੇ ਆਈ, ਕੀ ਪਤਾ ਕਿਤੇ ਟੱਕਰ ਜਾਵੇ। ਫਿਰ ਇੱਕ ਦਿਨ ਉਸਨੇ ਮੈਨੂੰ ਸਾਰੇ ਪਾਸਿਓਂ ਬਲੌਕ ਕਰ ਦਿੱਤਾ। ਮੈਨੂੰ ਮੇਰੀ ਗਲਤੀ ਵੀ ਪਤਾ ਨਹੀਂ ਸੀ। ਦੂਸਰੀ ਵਾਰ ਫਿਰ ਇੰਡੀਆ ਆ ਕੇ ਅਜੀਤ ਨੇ ਉੱਦਾਂ ਹੀ ਕੀਤਾ। ਮੈਂ ਜਿਹਨਾਂ ਜ਼ਰੀਏ ਇਸ ਇਨਸਾਨ ਨੂੰ ਮਿਲੀ ਸੀ, ਉਹਨਾਂ ਨੂੰ ਸਭ ਕੁਝ ਦੱਸਿਆ ਅਤੇ ਕਿਹਾ, ਅਜੀਤ ਨੂੰ ਪੁੱਛਿਓ ਵਜ੍ਹਾ ਕੀ ਹੈ। ਉਹਨਾਂ ਨੇ ਉਸ ਨਾਲ ਗੱਲ ਕੀਤੀ ਅਤੇ ਅਜੀਤ ਨੇ ਅੱਗਿਓਂ ਕਿਹਾ ਕਿ ਮੈਂ ਜਦੋਂ ਇੰਡੀਆ ਆਇਆ ਸੀ, ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਮੇਰੀ ਬਚਪਨ ਦੀ ਦੋਸਤ ਦੇ ਨਾਲ ਪੱਕਾ ਕਰ ਦਿੱਤਾ। ਅਜੀਤ ਨੇ ਕਿਹਾ ਕਿ ਮੇਰੇ ਘਰਦੇ ਕਹਿੰਦੇ ਕਿ ਮੇਰੀ ਫੈਮਿਲੀ ਅਤੇ ਉਸ ਕੁੜੀ ਦੀ ਫੈਮਿਲੀ ਵਿੱਚ ਬਹੁਤ ਫਰਕ ਹੈ। ਮੇਰਾ ਆਪਣੀ ਫੈਮਿਲੀ ਅੱਗੇ ਕੋਈ ਜ਼ੋਰ ਨਾ ਚੱਲਿਆ ਅਤੇ ਮੈਂ ਰਿਸ਼ਤਾ ਕਰਵਾ ਲਿਆ। ਉਸਨੂੰ ਕਹਿ ਦਿਓ ਉਹ ਬਹੁਤ ਵਧੀਆ ਕੁੜੀ ਹੈ, ਮੈਨੂੰ ਭੁੱਲ ਜਾਵੇ। ਮੈਂ ਉੱਥੇ ਬੈਠੀ ਸਭ ਕੁਝ ਪੜ੍ਹ ਰਹੀ ਸੀ ਉਸਦੇ ਮੈਸੇਜ। ਮੈਂ ਅਜੀਤ ਨੂੰ ਇੱਕ ਮੈਸੇਜ ਕੀਤਾ ਉਹਨਾਂ ਦੇ ਫੋਨ ਤੋਂ ਕਿ ਮੇਰੇ ਨਾਲ ਮੇਰੇ ਫੋਨ 'ਤੇ ਅਨਬਲੌਕ ਕਰਕੇ ਆਖਰੀ ਵਾਰ ਗੱਲ ਕਰ ਲਓ। ਮੈਂ ਦੁਬਾਰਾ ਪਰੇਸ਼ਾਨ ਨਹੀਂ ਕਰਦੀ ਕਦੀ ਵੀ ਤੁਹਾਨੂੰ। ਅਜੀਤ ਨੇ ਮੇਰੀ ਗੱਲ ਮੰਨ ਲਈ। ਉਸਨੇ ਸ਼ਾਮ ਨੂੰ ਮੈਨੂੰ ਮੈਸੇਜ ਕੀਤਾ। ਮੈਂ ਉਸਨੂੰ ਕਿਹਾ, ਇਹ ਸੱਚ ਹੈ ਕਿ ਤੁਹਾਡਾ ਰਿਸ਼ਤਾ ਹੋ ਗਿਆ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ। ਅਜੀਤ ਨੇ ਉਸੇ ਟਾਈਮ ਆਪਣੀ ਅਤੇ ਆਪਣੀ ਹੋਣ ਵਾਲੀ ਘਰਵਾਲੀ ਦੀਆਂ ਇੰਗੇਜਮੈਂਟ ਦੀਆਂ ਫੋਟੋਆਂ ਮੈਨੂੰ ਭੇਜ ਦਿੱਤੀਆਂ ਅਤੇ ਕਹਿੰਦਾ, ਇਹ ਸੱਚ ਹੈ। ਮੈਂ ਤੇਰੇ ਨਾਲ ਗਲਤ ਨਹੀਂ ਕਰ ਸਕਦਾ ਸੀ। ਰਿਸ਼ਤਾ ਹੋਣ ਤੋਂ।
ਤੋਂ ਬਾਅਦ ਤੈਨੂੰ ਮਿਲਦਾ ਅਤੇ ਮੈਂ ਹੋਰ ਤੇਰੀਆਂ ਨਜ਼ਰਾਂ ਵਿੱਚੋਂ ਗਿਰ ਜਾਂਦਾ। ਮੈਂ ਤੇਰੇ ਨਾਲ ਗਲਤ ਨਹੀਂ ਕਰ ਸਕਦਾ, ਇਹੀ ਸੱਚ ਹੈ। ਮੈਨੂੰ ਮਾਫ਼ ਕਰ ਦਵੀਂ। ਮੈਂ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ ਅਜੀਤ ਨੂੰ, ਪਰ ਮੈਂ ਹੁਣ ਮਜਬੂਰ ਹਾਂ। ਬੇਸ਼ੱਕ ਉਸ ਇਨਸਾਨ ਨੂੰ ਮੈਂ ਮਾੜਾ ਤਾਂ ਨਹੀਂ ਕਹਿੰਦੀ, ਪਰ ਉਸ ਨੂੰ ਚੰਗਾ ਵੀ ਨਹੀਂ ਕਹਿਣਾ। ਇੱਕ ਕੁੜੀ ਦੇ ਜਜ਼ਬਾਤਾਂ ਨਾਲ ਖੇਡ ਕੇ, ਉਸ ਦੀਆਂ ਉਮੀਦਾਂ ਨੂੰ ਮਾਰ ਕੇ। ਮੈਂ ਰੂਹ ਤੋਂ ਅਜੀਤ ਨਾਲ ਪਿਆਰ ਕੀਤਾ ਸੀ ਅਤੇ ਉਹ ਕਹਿੰਦਾ ਮੈਂ ਕੁਝ ਗਲਤ ਤਾਂ ਨਹੀਂ ਕੀਤਾ। ਮੈਨੂੰ ਫਿਜ਼ੀਕਲ ਨਾ ਸਹੀ, ਮੈਂਟਲੀ ਸੱਟ ਤਾਂ ਮਾਰੀ ਹੈ। ਮੇਰੇ ਹਾਸੇ ਖੋਹ ਲਏ, ਮੈਨੂੰ ਕਿਉਂ ਸੁਪਨੇ ਦਿਖਾਏ। ਮੈਂ ਸਾਲਾਂ ਤੱਕ ਇੰਤਜ਼ਾਰ ਕਰਦੀ ਰਹੀ, ਪਰ ਫਿਰ ਵੀ ਉਹ ਆਇਆ ਨਹੀਂ ਅਤੇ ਮੈਂ ਉੱਥੇ ਹੀ ਉਡੀਕ ਰਹੀ ਹਾਂ ਉਸ ਇਨਸਾਨ ਨੂੰ। ਮੇਰੀ ਗਲਤੀ ਕੀ ਸੀ? ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।